ਜੋੜੀ ਵੇ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਮਲਵਈ ਗਿੱਧਿਆਂ ਵਾਲਿਆਂ ਦੀ ਵੱਖਰੀ ਪਹਿਚਾਣ ਤੇ ਸਾਡਾ ਵੀਰ pal singh samaon ਜੀ ਜਲਦ ਹੀ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ। ਜੀ ਹਾਂ, ਜਿਸ ਦੀ ਜਾਣਕਾਰੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਤਸਵੀਰਾਂ ਸ਼ੇਅਰ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹ pal singh samaon ਜੀ ਆਪਣੇ ਵਿਆਹ ਦਾ ਸੱਦਾ ਪੱਤਰ ਰਿਸ਼ਤੇਦਾਰਾਂ ਦੇ ਘਰ ਪਹੁੰਚਾ ਰਹੇ ਨੇ ਤੇ ਜੋ ਉਹਨਾਂ ਦੇ ਜਾਣ ਪਛਾਣ ਦੇ ਨੇ ਮਹਿਮਾਨ, ਉਹਨਾਂ ਦੇ ਘਰ ਸੱਦਾ ਪੱਤਰ ਉਹ ਦੇ ਰਹੇ ਨੇ। ਸੋ ਹਾਲ ਹੀ ਵਿੱਚ pal singh samaon ਜੀ gurlez akhtar ਦੇ ਘਰ ਪਹੁੰਚੇ ਅਤੇ ਉਹਨਾਂ ਨੂੰ ਆਪਣੇ ਵਿਆਹ ਦਾ ਸੱਦਾ ਪੱਤਰ ਦਿੱਤਾ ਅਤੇ ਉੱਥੇ ਹੀ ਕਮੇਡੀ ਦੇ ਬਾਦਸ਼ਾਹ ਭਾਨਾ ਭਗੌੜਾ ਜੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਉਹਨਾਂ ਦੇ ਘਰ ਵੀ ਪਹੁੰਚੇ। ਬਹੁਤ ਹੀ ਨਿੱਘੇ ਸਵਾਗਤ ਦੇ ਵਿੱਚ ਭਾਨਾ ਭਗੌੜਾ ਜੀ ਨੂੰ ਆਪਣੇ ਵਿਆਹ ਸੱਦਾ ਪੱਤਰ ਦਿੱਤਾ। ਦੋਸਤੋ, ਤੁਸੀਂ ਵੀ pal singh samaon ਜੀ ਨੂੰ ਉਹਨਾਂ ਦੇ ਵਿਆਹ ਦੀਆਂ ਵਧਾਈਆਂ ਦੇਣਾ ਨਾ ਭੁੱਲਣਾ। ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ, ਆਪਾਂ pal singh samaon ਜੀ ਦੀ marriage ਦੀਆਂ ਤਸਵੀਰਾਂ ਤੇ ਵੀਡੀਓ ਸਾਂਝੀਆਂ ਕਰਦੇ ਰਵਾਂਗੇ।
ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜ੍ਹੇਨੀਆਂ।
ਇਹਨਾਂ ਦੀ marriage ਨਾਲ ਸਾਨੂੰ ਬਾਹਲਾ ਚਾਅ ਵੀ, ਕਿਉਂਕਿ ਇੱਕ ਵੱਖਰਾ ਵਿਆਹ ਹੋਣ ਜਾ ਰਿਹਾ ਆਇਆ ਵੀ ਛੇਤੀ ਛੇਤੀ ਆ ਜੇ ਬਾਈ, ਪਾਲ ਤਰੀਕ ਆ ਜੇ, ਹਨਾ।
ਤਾਂ ਤੁਸੀਂ ਪਹੁੰਚਣਾਗਾ ਹਨਾ ਸਾਰਿਆਂ।
ਜ਼ਰੂਰ ਬਾਈ।